ਅੱਜ ਭਾਰਤ ਤੇ ਜਿਹੜਾ ਸੰਕਟ ਆਇਆ ਤੇ ਨੌਜਵਾਨ ਵੀਰ ਜਿਹੜੇ ਕਿ ਭਾਰਤ ਦੀ ਜਿਹੜੀ ਫੌਜ ਹੈਗੀ ਆ ਬਾਰਡਰਾਂ ਤੇ ਸਾਨੂੰ ਸੁਰੱਖਿਅਤ ਰੱਖਣ ਦੇ ਲਈ ਚਿਟਾਨ ਬਣ ਕੇ ਖੜੇ ਨੇ ਮੇਰੇ ਜਿਹੜੇ ਫੌਜੀ ਵੀਰ ਨੇ ਪਹਿਲਾਂ ਉਹਨਾਂ ਦੇ ਚਨਾਂ ਚ ਨਮਨ ਕਰਦਾ ਕਿ ਜਿਹੜੇ ਮੇਰੇ ਵੀਰ ਸ਼ਹੀਦ ਹੋ ਗਏ ਆ 2-4-5 ਦਿਨ ਪਹਿਲਾਂ ਜਦੋਂ ਦੀ ਲੜਾਈ ਲੱਗੀ ਆ ਤੇ ਉਸ ਤੋਂ ਬਾਅਦ ਮੈਂ ਭਾਰਤ ਦੇ ਲੋਕਾਂ ਨੂੰ ਇਸ ਗੱਲ ਤੇ ਦੱਸਣਾ ਚਾਹੁੰਦਾ ਕਿ ਬਈ ਤੁਹਾਨੂੰ ਘਬਰਾਣ ਦੀ ਲੋੜ ਨਹੀਂ ਹੈਗੀ ਕਿਉਂਕਿ ਸਾਡੇ ਜਿਹੜਾ ਭਾਰਤ ਹੈਗਾ ਆ ਉਦੇਚ ਬਹੁਤ ਜਿਆਦਾ ਜਿਹੜੇ ਸਾਡੇ ਵੀਰ ਹੈਗੇ ਆ ਪੂਰੀ ਤਰ੍ਹਾਂ ਜਿਹੜੀ ਸਾਡੀ ਸੈਨ ਹੈਗੀ ਉਹ ਬਹੁਤ ਸક્ષਮ ਹੈਗੀ ਆ ਤੁਹਾਨੂੰ ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ ਪਰ ਪ੍ਰਸ਼ਾਸਨ ਦਾ ਸਾਥ ਦੇਣਾ ਸਾਡਾ ਸਾਰਿਆਂ ਦਾ ਫਰਜ਼ ਹੈਗਾ ਅੱਜ ਮੈਂ ਜੁਆਇਨਿੰਗ ਕਰਨੀ ਸੀ ਇਸ ਜੁਆਇਨਿੰਗ ਮੌਕੇ ਤੇ ਕਿ ਮੈਨੂੰ ਮੇਰੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਅਤੇ ਉਹਨਾਂ ਦਾ ਆਦੇਸ਼ ਮੰਨਦੇ ਹੋਏ ਇਹ ਜਿਹੜਾ ਮੈਂ ਇੱਕ ਪ੍ਰੋਗਰਾਮ ਰੱਖਿਆ ਸੀਗਾ ਕਿ ਮੈਂ ਜਦੋਂ ਛੇਰ ਤੇ ਬੈਠਦਾ ਸੀ ਬਹੁਤ ਸਾਰੇ ਮੇਰੇ ਭੈਣ ਭਾਈ ਵੱਖ-ਵੱਖ ਪਿੰਡਾਂ ਤੋਂ ਵੱਖ-ਵੱਖ ਮਹੱਲਿਆਂ ਤੋਂ ਸ਼ਹਿਰਾਂ ਤੋਂ ਪਿੰਡਾਂ ਤੋਂ ਬਹੁਤ ਪਾਸੇ ਤੋਂ ਮੇਰੇ ਭਰਾ ਭੈਣ ਆ ਰਹੇ ਸੀਗੇ ਕਿ ਜਿਹਦੇ ਕਰਕੇ ਮੈਂ ਜਿਹੜਾ ਕਿ ਪ੍ਰੋਗਰਾਮ ਇਹ ਰੱਖਿਆ ਸੀ ਕਿ ਕਿ ਚਲੋ ਮੁੰਨਾਰੀ ਕੋਈ ਸੇਵਾ ਕਰਪਾ ਪਰ ਪ੍ਰਸ਼ਾਸਨ ਨੇ ਜਦੋਂ ਮੈਨੂੰ ਇਹਦੇਸ਼ ਦਿੱਤਾ ਕਿ ਜਿਹੜੇ ਕਿ ਮੇਰੇ মিডিਆ ਵੀ ਜਿਹੜੇ ਹੈਗੇ ਉਹਨਾਂ ਨੇ ਮੈਨੂੰ ਹੁਕਮ ਕੀਤਾ ਕਿ ਇਹ ਜਿਹੜੀ ਚੀਜ਼ ਹੈਗੀ ਆ ਇਹ ਜਨਤਾ ਦੇ ਹਿੱਤ ਲਈ ਨਹੀਂ ਹੈਗੀ ਇਕੱਠ ਤੇ ਪ੍ਰੋਪਰ ਤੌਰ ਤੇ ਜਿਹੜਾ ਕਿ ਬੰਦ ਲਾ ਦਿੱਤੇ ਗਿਆ ਪ੍ਰਸ਼ਾਸਨ ਵੱਲੋਂ ਤੇ ਜਦੋਂ ਪਾਰਟੀ ਸੀਨੀਅਰ ਲੀਡਰਸ਼ਿਪ ਨੇ ਮੈਨੂੰ ਹੁਕਮ ਕੀਤਾ ਅਤੇ ਸਾਡੇ ਜਿੰਨੇ ਵੀ ਹੋਰ ਲੋਕਾਂ ਨੇ ਮੈਨੂੰ ਜਦੋਂ ਕਿ ਇਸ ਗੱਲ ਤੇ ਦੱਸਿਆ ਮੈਨੂੰ ਖੁਦ ਵੀ ਪਤਾ ਸੀਗਾ ਪਰ ਮੈਂ ਮੇਰਾ ਫਰਜ਼ ਬੰਦਾ ਸੀ ਕਿ ਵੀ ਆਪਾਂ ਇਸ ਖੁਸ਼ੀ ਦੇ ਮੌਕੇ ਨੂੰ ਮੁਲਖ ਦੇ ਨਾਲ ਖੜਕੇ ਪੰਜਾਬ ਦੀ ਜਨਤਾ ਦੇ ਨਾਲ ਖੜਕੇ ਅਸੀਂ ਇਸ ਖੁਸ਼ੀ ਦਾ ਜਿਹੜਾ ਮੌਕਾ ਹੈਗਾ ਅਸੀਂ ਇਹਨੂੰ ਮਨਾਈਏ ਪਰ ਮੈਂ ਸਾਰਾ ਜਿਹੜਾ ਪ੍ਰੋਗਰਾਮ ਸੀਗਾ ਮੈਨੂੰ ਪੋਸਟਪੌਨ ਕਰ ਦਿੱਤਾ ਇਹ ਜਿਹੜੀ ਮੈਨੂੰ ਕਿਸਾਨ ਵੀਰਾਂ ਦੇ ਭਲੇ ਦੇ ਲਈ ਜਿੱਥੇ ਵੀ ਕਿਤੇ ਕੋਈ ਮੰਡੀਆਂ ਦੇ ਵਿੱਚ ਦਿੱਕਤ ਆਂਦੀ ਆ ਜਾਂ ਕਿਸੇ ਮਹਿਕਮੇ ਵੱਲੋਂ ਸਰਕਾਰੀ ਏਜੰਸੀਆਂ ਜਿਹੜੀ ਪਰਚੇਜ਼ ਕਰਦੀਆਂ ਉਹਨਾਂ ਵੱਲੋਂ ਕਿਤੇ ਵੀ ਮੇਰੇ ਆੜਤੀ ਭਰਾਵਾਂ ਨੂੰ ਮੰਡੀ 'ਚ ਜਿਹੜੇ ਮੇਰੇ ਪ੍ਰਾ ਲੇਬਰ ਕੰਮ ਕਰਦੀ ਹੈਗੀ ਉਹਨਾਂ ਲਈ ਉਸ ਤੋਂ ਬਾਅਦ ਜਿਹੜੇ ਮੇਰੇ ਲੇਬਰ ਦੀ ਜਿਹੜੀ ਜਾਂ ਹੋਰ ਜਾਂ ਜਿਹੜੇ ਸਾਡੇ ਮੰਡੀ ਬੋਰਡ ਦੇ ਜਿਹੜੇ ਕਰਮਚਾਰੀ ਹੈਗੇ ਆ ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਦਿੱਕਤ ਆ ਜਿਹੜੀ ਦਾ ਸਾਹਮਣਾ ਨਹੀਂ ਕਰਨਾ ਪਊਗਾ ਕਿਉਂਕਿ ਇਹ ਜਿਹੜੀ ਜ਼ਿੰਮੇਵਾਰੀ ਮਿਲੀ ਆ ਜਿਹੜੇ ਸਾਡੇ ਕਿਸਾਨ ਵੀਰ ਹੈਗੇ ਆ ਉਹਨਾਂ ਨੂੰ ਸਾਰਾ ਸਾਰਾ ਸਾਲ ਉਹ ਆਪਣੀ ਜਮੀਨਾਂ ਦੇ ਵਿੱਚ ਰਹਿੰਦੇ ਆਪਣੇ ਖੇਤਾਂ ਵਿੱਚ ਰਹਿੰਦੇ ਆ ਲੋਕਾਂ ਨੂੰ ਸਾਡੇ ਅੰਨ ਦਾਤਾ ਕਿਹਾ ਜਾਂਦਾ ਕਿ ਭਾਰਤ ਦੇ ਵਿੱਚ ਤੇ ਮੇਰਾ ਫਰਜ਼ ਬਣਦਾ ਕਿ ਜਿਹੜੀ ਮੈਨੂੰ ਜ਼ਿੰਮੇਵਾਰੀ ਮਿਲੀ ਹੈ ਇਹਨੂੰ ਆਪਣੀ ਤਨਦੇਈ ਦੇ ਨਾਲ ਨਿਭਾਵਾਂ ਕਿ ਅੱਜ ਮੈਨੂੰ ਜਿਹੜਾ ਇਹ ਮੌਕਾ ਮਿਲਿਆ ਆ ਅੱਜ ਜਿਹੜੀ ਸੇਵਾ ਮਿਲੀ ਮੇਰੀ ਪਾਰਟੀ ਸੀਨੀਅਰ ਲੀਡਰਸ਼ਿਪ ਨੇ ਜਿਹੜੀ ਮੇਰੇ ਤੇ ਦਇਆ ਕੀਤੀ ਕਾਮ ਵਰਕਰ ਨੂੰ ਇਹ ਜਿਹੜਾ ਐਡਾ ਵੱਡਾ ਮਾਨ ਸਨਮਾਨ ਦਿੱਤਾ ਮੈਂ ਇਸ ਪਾਰਟੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ ਅਤੇ ਜਿਹੜੇ ਮੇਰੇ ਭਰਾ ਜਿਹੜੇ ਅੱਜ ਮੇਰੇ ਸਮੇਂ ਦੇ ਵਿੱਚ ਅੱਜ ਨਾਲ ਆਏ ਹੈਗੇ ਮੈਨੂੰ ਮੁਬਾਰਕਬਾਦ ਦੇਣ ਆਏ ਹੈਗੇ ਉਹਨਾਂ ਚੰਨਾ ਚ ਨਮਨ ਕਰਦਾ ਹੈ ਕਿ ਆਪਣਾ ਕੀਮਤੀ ਸਮਾਂ ਕੱਟ ਕੇ ਅੱਜ ਇੱਥੇ ਆਏ ਹੈਗੇ ਆ ਪਰ ਮੈਂ ਮਾਫੀ ਵੀ ਮੰਗਦਾ ਜੇ ਕਿਤੇ ਕਿਸੇ ਪਾਸੇ ਕੋਈ ਕਮੀ ਰਹਿ ਗਈ ਹੈਗੀ ਹੈ ਤੇ ਜੇ ਮੇਰੇ ਕਿਸੇ ਭਰਾਵਾਂ ਨੂੰ ਆਣੇ ਜਾਣੇ 'ਚ ਕੋਈ ਦਿੱਕਤ ਆਈ ਆ ਕਿਉਂਕਿ ਉਹਨਾਂ ਨੂੰ ਮੈਂ ਟੈਂਡ ਨਹੀਂ ਕਰ ਪਾਇਆ ਸਭ ਤੋਂ ਪਹਿਲਾਂ ਸਾਨੂੰ ਭਾਰਤ ਦੇ ਲੋਕ ਨੇ ਅਗਰ ਉਹ ਸੁਰੱਖਿਅਤ ਨੇ ਤਦ ਹੀ ਸਾਡਾ ਜਿਹੜਾ ਕੰਮ ਆ ਕੋਈ ਸਿਰੇ ਚੜ ਸਕਦਾ ਤਦ ਹੀ ਆਪਾਂ ਜਿਹੜਾ ਕੋਈ ਖੁਸ਼ੀ ਦਾ ਕੋਈ ਕੰਮ ਕਰ ਸਕਦੇ